ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਤੇ ਬਠਿੰਡੇ ਜ਼ਿਲ੍ਹੇ ਦੀ ਵੀਡੀਓ ਹੈ ਜੀ। ਤਿੰਨ ਤੁਹਾਨੂੰ ਦਿਖਾਵਾਂਗੇ ਝੋਟੀਆਂ, ਕਿਹੜਾ ਸੂਆ, ਕਦੋਂ ਸੂਈਆਂ, ਦੋ ਸੂਈਆਂ ਸਵਾਈਆਂ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ ਤੇ ਗੱਲਬਾਤ ਬਾਈ ਬੋਰਡ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 9479905853 ਜੀ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ ਗਈ, ਫੂਲ ਆ ਗਈ।
ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਫੂਲ ਨੇੜੇ।
ਨੇੜੇ ਆਪਣੇ ਸਲਾਬਪੁਰਾ, ਭਗਤਾ, ਰਾਮਪੁਰਾ ਮੰਡੀ ਨੇੜੇ ਲੱਗਦੀ ਆਪਣੇ, ਵਿਚਾਲੇ ਆਏ ਨੇ।
ਵਧੀਆ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ।
ਬਹੁਤ ਵਧੀਆ ਬਾਈ, ਬਹੁਤ।
ਓਕੇ, ਤੇ ਅੱਜ ਫਿਰ ਤਿੰਨ ਦਿਖਾ ਦੇਣੀਆਂ, ਇੱਕ ਸੂਈ ਸਵਾਈ ਲਾਸਟ ਤੇ ਪਲੂਣ ਝੋਟੀ ਦਿਖਾਵਾਂਗੇ ਤੇ ਵਿਚਾਲੇ ਗੱਭਣ ਮੱਝ, ਤੀਜਾ ਸੂਆ, ਤੇ ਸਾਰੀਆਂ ਹੀ ਚੰਗੇ ਦੁੱਧ ਵਾਲੀਆਂ।
ਹਾਂਜੀ, ਤਿੰਨ ਆ ਜੀ, ਤਿੰਨ ਆ ਆਪਣੇ ਕੋਲ ਜੀ। ਭਲੂਣਾ ਜੀ। ਇਹ ਤੀਜਾ ਸੂਆ ਜੀ, ਇਹ ਦੂਜਾ ਸੂਆ ਰਾਤ ਸੂਈ ਹੈ, ਪੂਰੇ ਦੁੱਧ ਵਾਲੀਆਂ ਜੀ।
ਬਾਈ ਜੀ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੋਰਡ ਨੰਬਰ ਬੋਲਦੀ ਪਹਿਲਾਂ ਤਾਂ,
ਨੰਬਰ 94799 ਬਾਈ 05853 ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਵੀਰੇ, ਕਿਹੜਾ ਸੂਆ ਸੂਈ ਹੈ ਤੇ ਕਦੋਂ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ ਰਾਤ, ਇਹ ਰਾਤ ਸੂਈ ਹੈ 12 ਕੁ ਵਜੇ।
ਕਦੋਂ ਸੂਈ ਹੈ ਜੀ? ਕਿੰਨਾ ਕੁ ਫਿਰ ਬੋਲਾ ਕੱਢਤਾ ਸੁਬਾ?
ਬੋਲਾ ਦਾ 3-4 ਕਿਲੋ ਕੱਢੇ ਬੱਚਾ ਪੈ ਗਏ, ਮਾਰ ਕੱਟਾ ਜੀ ਇਹਦੇ।
ਮਗਰ ਕੀ ਆ ਗਿਆ? ਖੋਲੋ ਜੀ, ਤੋਰਾ ਕਰਾਈਏ ਚੈੱਕ। ਚੰਗੀ ਹੈ ਜੀ, ਸੂਆ ਦੂਜਾ, ਸਾਈਜ਼ ਫੁੱਲ ਦੀ ਆ, ਪੋਲਰਾ ਇੱਕ ਸਿੰਗ ਦਾ ਜ਼ਰੂਰ ਲਿਆ ਵਾ, ਕੋਈ ਨਾਲ ਰਲਦਾ ਮਿਲਦਾ ਹਨਾ ਉਹ ਵੀ।
ਚੁਆਈ ਜੀ ਬਹੁਤ ਚੰਗੀ ਬਈ, ਥਾਂ ਤੋਂ ਚੰਗਾ ਲੱਗਾ, ਥੱਲੋਂ ਸਾਫ਼ ਹੈ।
ਓਕੇ, ਸਾਫ ਸੁਥਰੀ ਤੇ ਸਾਈਜ਼ ਫੁੱਲ ਹਨਾ।
ਹਾਂ, ਸਾਇਜ਼ ਫੁੱਲ ਆ ਜੀ, ਬਹੁਤ ਵੱਡੀ ਆ, ਛੋਟੀ ਮੰਨ।
ਤੇ ਜੇ ਆਪਾਂ ਥਣਾਂ ਦੀ ਗੱਲ ਕਰ ਲਈਏ, ਕੱਲਾ ਕੱਲਾ ਨਿਖੜਵੇਂ ਤੇ ਗੈਪ ਤੇ ਥਣ ਲੱਗੇ ਪਏ ਜੀ। ਮੋੜ ਲਿਓ, ਚੋਣ ਜਾਣ ਪੂਰਾ ਫੁੱਲ ਪ੍ਰੋਪਰ ਆ ਬਾਈ ਕਹਿੰਦੇ, ਤੇ ਥਣ ਹੀ ਦੱਸਦਾ ਪਿਆ ਹਨਾ ਇਹਦਾ।
ਹਾਂਜੀ, ਚੋਣ ਚਾਣ ਬਹੁਤ ਚੰਗਾ ਬਈ ਯਾਰ, ਪੂਰਾ ਫੁੱਲ ਆ ਯਾਰ। ਹਾਂ ਹਾਂ, ਭਲਾ ਵੀਡੀਓ ਤੇ ਮਾਰ ਦੇ, ਥੱਲੋਂ ਗਾਰੰਟੀ ਹੋਊ ਆਪਣੀ ਬਾਈ ਯਾਰ ਥਾਣ ਦੀ ਵੀ।
ਚੱਲ ਵੀਰੇ, ਤੇ ਬੋਲਾ ਫਿਰ ਕਿੰਨਾ ਕੁ ਦੁੱਧ ਕੱਢ ਦੂ ਬਾਈ ਐਤਕੀ?
ਦੁੱਧ ਬਾਈ 14-15 ਲੀਟਰ ਇਹਨੂੰ ਕੀ ਵਾਲਾ ਯਾਰ।
ਓਕੇ, ਤੇ ਬਾਕੀ ਦਾ ਗਾਂਹ ਪਛਾਂ ਦਾ ਹਵਾਨਾ ਆਪਾਂ ਕਹਿ ਸਕਦੇ ਹਾਂ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਆ ਦੇਖੋ ਤੁਸੀਂ ਅੱਗੇ ਜੇ ਤੋਂ ਵੀ ਦੇਖੋ।
ਮਾਲਕ ਦਾ ਪਹਿਲਾਂ ਥੱਲੇ ਤੇ ਕਹਿੰਦੇ 13 ਲੀਟਰ ਕੱਢਿਆ ਕਿ 14-15 ਲੀਟਰ ਮੰਨ ਕੇ ਦੇ ਦਿਆਂਗੇ ਯਾਰ।
ਓਕੇ ਜੀ, ਸਹੀ ਹੈ ਜੀ, ਚੰਗੀ ਆ, ਬਾਕੀ ਸਾਈਜ਼ ਫੁੱਲ ਆ।
ਹਾਂ, ਮਾਰਦਾ ਤੁਰਾ ਧਾਰਾ ਮਾਰ ਦੇਣੇ ਮਾੜੇ ਬਾਈ ਉਹਨੇ।
ਮਾਰ ਦਿਓ ਜੀ। ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੱਚੇ ਤੇ ਪਾਓ ਜੀ ਦੁੱਧ। ਚਵਾਈ ਦਾ ਫਿਰ ਥੱਲੇ ਨਲਕਾ ਹੀ ਆ ਨਾ ਬਾਈ ਬੋਲ।
ਚੁਆਈ ਪੂਰੀ ਵਧੀਆ, ਚੁਆਈ ਦੀ ਗਾਰੰਟੀ।
ਓਕੇ, ਦੇਖੋ ਜੀ, ਆਹ ਦੇਖੋ ਜੀ, ਬੱਚਾ ਬੰਨਤਾ, ਮਾਰੋ ਜੀ ਧਾਰਾ, ਕੰਪਲੀਟ ਧਾਰਾ, ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ।
ਮਾਰ ਮਾਰ ਧਾਰਾ ਮਾਰ। ਸੀਲ ਸੂਲ ਦਾ ਬਹੁਤ ਆ ਬਈ।
ਦੂਜਿਆਂ ਚੋਂ ਵੀ ਮਾਰ ਦਿਓ ਜੀ। ਤੇ ਧਾਰ ਦਾ ਫਿਰ ਬੱਚਾ ਵੀ ਚੋ ਕੇ ਉੱਠ ਖੜੂ ਹਨਾ ਬਾਈ ਬੋੜ।
ਹਾਂਜੀ ਹਾਂ, ਸੀਲ ਸੂਲ ਬਹੁਤ ਆ ਜੀ, ਕੋਈ ਮਰਜ਼ੀ ਹੋਈ ਜਾਏ, ਬੰਦਾ ਚੋਈ ਜਾਏ, ਬੁੜੀ ਚੋਈ ਜਾਏ ਇਹਨੂੰ।
ਆ ਦੇਖੋ, ਓਕੇ ਵੀਰੇ, ਬਸ ਬਾਕੀ ਦਾ ਪੀਲਾ ਬੋਲਾ ਪਿਆ। ਹਾਂਜੀ ਬਾਈ ਜੀ, ਇਹਦੇ ਕਿੰਨੇ ਪੈਸੇ ਹੈਗੇ?
ਇਹ ਬੋਲੇ ਜੀ। ਇਹ ਬਾਈ ਇੱਕ 32 ਦੇਣੀ ਆਪਾਂ।
1,32,000 ਜੀ, ਮਾਨਤਾਨ।
ਹਾਂਜੀ ਹਾਂਜੀ, ਮਾਨ ਤਾਨ ਹੋ ਜੂ ਜੀ।
ਤੇ ਥੱਲਿਓਂ ਦੇਖੋ ਨਾ ਜਗਾੜ ਹੁਣ ਪਾਉਣੀ ਤੇ ਝੋਟੀ।
ਥੱਲੋਂ ਪੂਰੀ ਸਾਫ ਆ ਬਾਈ ਯਾਰ, ਚੋਣ ਚਾਣ ਦੀ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ, ਲੇਵਾ ਲੂਆ ਪੂਰਾ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਝੋਟੀ ਪੂਰੀ ਚੰਗੀ ਹੈ ਜੀ।
ਹਾਂਜੀ ਹਾਂਜੀ।
1,32,000 ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਤੁਹਾਡਾ ਮਾਨਤਾਨ ਵੀ ਜ਼ਰੂਰ ਹੋਣਾ ਆਏਗਾ ਇਹਦਾ। ਠੀਕ ਹੈ ਜੀ। ਤੇ ਬਾਈ ਹੁਣ 2 ਨੰਬਰ
ਇਹ ਬਾਈ ਤੀਜਾ ਸੂਆ ਜੀ।
ਖੋਲ ਲੈਣ ਵੀਰੇ, ਤੀਜਾ ਸੂਆ ਤੇ ਫਿਰ ਚੰਗੇ ਵਜਨ ਵਜੂਦ ਵਾਲੀ ਮੱਝ ਆ ਗਈ ਹਨਾ ਬਾਈ।
ਹਾਂਜੀ, ਇਹ ਆਪਣੇ ਤੋਂ ਲਈਏ ਗੁਆਂਢੀਆਂ ਚੋਂ ਹੀ। ਇਹਦਾ ਬਾਈ 1500 ਲੀਟਰ ਦੁੱਧ ਦੱਸਿਆ ਮਾਲਕਾਂ ਨੇ ਇਹਨੇ।
ਓਕੇ, ਤੇ ਐਤਕੀ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ?
ਹਾਂ ਬਈ 15 ਹੀ ਕਵਾਂਗੇ ਆਪਾਂ, ਵੱਧ ਨਹੀਂ।
ਤੇ ਵਜਨ ਫੁੱਲ ਹਨਾ, ਤੇ ਲੇਵਾ ਦਾ ਫਿਰ ਐਚਐਫ ਬੈੜਾਂ ਨੂੰ ਫੇਲ ਕਰਦੀ ਆ ਨਾ।
ਹਾਂ, ਵਜਨ ਫੁੱਲ ਆ ਬਈ ਇਹ ਸੁਣਦੀ
ਮੋੜ ਲਿਓ ਜੀ।
ਲੈ ਆਦਾ ਬਈ ਤੰਬੂ ਲਾ ਦੂਗੇ, ਇਹ ਪੰਜ ਚਾਰ ਤਾਂ ਸੁਣਦੀ ਨਹੀਂ। ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ।
ਬੋੜੇ ਦੇ ਕਿੰਨੇ ਪੈਸੇ ਬਾਈ?
ਇਹਦਾ ਬਾਈ ਮੁੱਲ ਕਰਾਉਣ ਨੂੰ ਕਹਿੰਦਾ ਮਰਜ਼ੀ ਕਰਾ ਲਓ, ਇੱਕ ਆਪਾਂ 27 ਦੀ ਦੇਣੀ ਹੈ।
1,27,000 ਦੀ।
ਹਾਂਜੀ।
ਓਕੇ।
ਹਾਂਜੀ।
ਚੰਗੀ ਹੈ ਜੀ, ਬਾਕੀ ਸਾਈਜ਼ ਚੰਗਾ ਗਾ।
ਹਾਂਜੀ।
ਦੁੱਧ ਨੇ ਵਾਕਈ ਕੱਢਣਾ, ਕੋਈ ਐਸੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਕੱਢੇ ਝੋਟੀ।
ਹਾਂਜੀ।
ਆਹ ਦੇਖੋ ਜੀ, ਸਾਈਜ਼ ਦੀ ਚੰਗੀ, ਬਾਕੀ ਥਣ ਲੇਵਾ ਪੂਰਾ ਸਾਫ, ਫੁੱਲ ਫੁੱਲ ਫੁੱਲ, ਦੋ ਮੱਝਾਂ ਜਿੰਨਾ ਆਪਾਂ ਵਜਨ ਕਹਿ ਸਕਦੇ।
ਬਲੀ ਬੁਲੀ ਬਹੁਤ ਆ, ਵਜਨ ਬਹੁਤ ਆ ਮੈਂ ਇਹਦਾ। ਹਾਂ ਹਾਂਜੀ।
ਆਹ ਦੇਖੋ, ਥੱਲੇ ਤੋਂ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ। 1 ਲੱਖ
ਲੇਵਾ ਬਹੁਤ ਬਣਾਉ। 27,000 ਦੀ ਦੇਣੀ ਹੈ ਬਾਈ ਜੀ।
ਓਕੇ, ਵੱਡੇ ਸਾਈਜ਼ ਦੀ ਆ ਗਈ। ਦੁੱਧ ਕਿੰਨਾ ਕੱਢ ਦੂ ਫਿਰ?
ਉਹ ਤਾਂ ਬਈ 15 ਲੀਟਰ ਕੱਢੂ ਆਰਾਮ ਨਾਲ। ਇਹ ਪਹਿਲਾਂ ਮਰਜੀ ਕੋਈ ਔਲ ਨਹੀਂ ਸ਼ੌਲ ਨਹੀਂ।
ਆਹ ਦੇਖੋ ਜੀ। ਓਕੇ, ਤੇ ਇੱਕ ਛੋਟੀ ਜਿਹੀ ਬਚੀ ਹੈਗੀ ਆ ਨਾ ਨਾਲ ਥਣ ਦੀ, ਉਹਦੇ ਚ ਆਉਂਦਾ ਦੁੱਧ?
ਬਜੀ ਜ਼ਰੂਰ ਹੈਗੀ ਹੈ ਜੀ। ਦੁੱਧ ਬਈ ਅਸੀਂ ਨਹੀਂ ਚੋਇਆ, ਜਮਾਂ ਹੱਥ ਲਾਇਆ ਉਹਨੂੰ।
ਓਕੇ, ਆਹ ਦੇਖੋ ਜੀ, ਤੇ ਬੱਚੇ ਬੁੱਚੇ ਦੀ ਕੋਈ ਪ੍ਰੋਬਲਮ ਹੀ ਨਹੀਂ।
ਹਾਂ
ਆ ਦੇਖ ਲਓ, ਇੱਕ ਥਣ ਦਾ ਜਮੇ ਚੁੰਗ ਆ ਨਾ।
ਹਾਂ ਬਾਈ, ਠੰਡੀ ਠੰਡੀ ਬਾਹਲੀ ਹੈ ਯਾਰ।
ਉਹ ਗੱਲ ਲੈ ਚੱਲ ਮਾੜੀ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ ਨਾ।
ਔਲ ਵਾਲਾ ਬੱਚੇ ਦਾ ਕਰਦੀ ਹੈ। ਇਹਦੇ ਧਾਰਾਂ ਮਾਰ ਕੇ ਦਿਖਾ ਨਹੀਂ ਮਾਰੀ ਧਾਰਾਂ,
ਆਹ ਦੇਖੋ ਜੀ। ਓਕੇ, ਆਹ ਦੇਖੋ ਬਾਈ ਕਹਿੰਦੇ ਥਣ ਆਹ ਪੰਜਵਾਂ, ਤੇ ਕੋਈ ਕਹਿੰਦੇ ਐਸੀ ਗੱਲ ਨਹੀਂ ਹੈਗੀ। ਮਾਰਿਓ ਜੀ ਧਾਰ।
ਧਾਰਾਂ ਮਾਰੀ ਇਹਦੇ। ਧਾਰ ਦੇ ਦੇ ਮਾੜੀ
ਆਹ ਦੇਖੋ ਵੀਰੋ, ਧਾਰਾਂ ਧੂਰਾਂ ਤੇ ਬੱਚੇ ਬੁੱਚੇ ਤੇ ਫਿਰ ਮਗਰ ਕੀ ਆ ਗਿਆ ਨੇ?
ਮਗਰ ਇਹਦੇ ਕੱਟੀ ਹੈ ਜੀ।
ਓਕੇ, ਕੱਟੀ ਚੰਗੀ ਹੈ ਨਾ।
ਬਹੁਤ ਚੰਗੀ ਟੀਕੇ ਦੀ।
ਦੂਜਾ ਜੋ ਮਾਰ ਦੇ ਬਾਈ, ਕੋਈ ਪ੍ਰੋਬਲਮ ਹੀ ਨਹੀਂ ਝੋਟੀ ਨੂੰ, ਇੱਕ ਨੰਬਰ ਆ ਜੀ।
9 ਲੀਟਰ ਬਾਈ ਬਹੁਤ ਤਿਆਰ ਹੈ ਥੱਲੇ ਹੁਣ।
ਕਿੰਨਾ ਦੁੱਧ ਦੇ ਦੂ ਬਾਈ?
ਤੀਜਾ ਦਿਨ ਹੋਇਆ ਬਾਈ, 12 13 ਦੀ ਦੂਰ ਆਉਣਾ ਹੈ।
ਬਸ ਜੀ। ਓਕੇ, ਥੱਲਿਓਂ ਕਰਿਓ ਇੱਧਰ ਨੂੰ ਮਾੜੀ ਜੀ, ਕਰੋ ਜੀ ਚੈੱਕ, ਵੱਡੇ ਸਾਈਜ਼ ਦੀ ਝੋਟੀ ਆ ਗਈ। ਤੇ ਕੀ ਮੁੱਲ ਆ ਗਿਆ ਬਾਈ ਬੋੜੇ ਦਾ?
ਇਹ ਆਪਾਂ 30 ਦੀ ਦੇਣੀ ਹੈ ਬਾਈ ਯਾਰ।
1,30,000 ਦੀ।
ਹਾਂਜੀ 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 ਹਾਂਜੀ
ਤੇ ਹੁਣ 9 ਕਿਲੋ ਬੋਲਾ ਰੈਡੀ ਆ, ਨਾਲ ਬਰਾਬਰ ਹੋਈ, ਸਾਈਜ਼ ਹੀ ਬੜਾ ਵੱਡਾ ਇਹਦਾ ਤਾਂ,
ਹਾਂ, ਪੂਰੇ ਕੱਦ ਵਾਲੇ ਹੈ, ਬਾਕੀ ਦੋ ਦੰਦ ਹੈ ਜੀ ਮੂੰਹ।
ਦੋ ਦੰਦ ਤੇ ਮਗਰ ਕੱਟੀ।
ਹਾਂ ਮੈਂ ਕੱਟੀ ਹੈ ਜੀ।
ਇਹ 1,27,000 ਨੂੰ ਦੇਣੀ ਆ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਵਾਲੀ ਝੋਟੀ ਦੇਣੀ ਆਪਾਂ 1,32,000 ਦੀ।
32। ਹਾਂਜੀ, ਮਾਨਤਾਨ ਹੋ ਜੀ।
ਮਾਨਤਾਨ ਹੋ ਜੂਗਾ ਜੀ। ਓਕੇ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।
ਹਾਂਜੀ,
ਨੰਬਰ ਬਾਈ ਦਾ ਸਕਰੀਨ ਤੇ ਬੋਲੀ ਬਾਈ ਨੰਬਰ ਫੇਰ।
94799 ਜੀ, 05853 ਬਈ।
ਪਿੰਡ ਭਾਈ ਰੂਪਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਧੰਨਵਾਦ ਜੀ।